ਖਾਣਾ ਇਦਾਂ ਦਿੱਤਾ ਜਿੱਦਾਂ ਇੱਕ ਕੁੱਤੇ ਨੂੰ ਬੁਰਕੀ ਸੁੱਟੀ ਦੀ ਆ। ਸਾਡੇ ਛੋਟੇ ਛੋਟੇ ਬੱਚੇ ਆ, ਲੈਣ ਜਾਂਦੇ, ਉਹਨਾਂ ਟਰਾਲੀਆਂ ਦੇ ਮਗਰ ਭਜਾਉਂਦੇ। ਕੀ ਸਾਨੂੰ ਇਹ ਸਾਡੀ ਜ਼ਮੀਰ ਸਾਨੂੰ ਇਜਾਜ਼ਤ ਦਿੰਦੀ ਆ?
ਸਾਡੀਆਂ ਬੀਬੀਆਂ ਨੂੰ ਬਿਸਕੁਟ ਝੋਨੇ 'ਚ ਸੁੱਟਦੇ ਤੇ ਬੀਬੀਆਂ ਘੋਲ ਘੋਲ ਕੇ ਲਫਾਫਾ ਪਾੜ ਦਿੰਦੇ ਆ ਇਹ। ਤੇ ਫੇਰ ਕਹਿੰਦੇ ਸੀ ਖਾ ਲੋਗੇ, ਖਾ ਲੋਗੇ। ਜੱਟ ਲੋਕ ਮਤਲਬ ਫੁਲਕਾ ਰੱਖ ਕੇ ਨਾ ਹੱਥ ਤੇ ਤੇ ਦਾਲ ਪਾਉਣ ਵਾਲੀ ਟਰਾਲੀ ਭਜਾ ਲੈਂਦੇ ਸੀ, ਕਹਿੰਦੇ ਕਿ ਤੁਸੀਂ ਖਾ ਲੋਗੇ ਪ੍ਰਸ਼ਾਦ ਤੇ ਤੁਸੀਂ ਖਾਂਦੇ ਨਹੀਂ।
ਇਸ ਕਰਕੇ ਸਾਡੇ ਇੱਥੇ ਐਡਾ ਪਖੰਡ ਚੱਲੀ ਜਾਂਦਾ, ਸਾਡਾ ਇੰਨਾ ਭਾਈਚਾਰਾ ਤੋੜਨ ਦੇ ਵਿੱਚ ਨੇਗੇ। ਆ ਇੱਥੇ ਖੜੇ ਨੇਗੇ ਆ ਮਜ਼ਦੂਰ ਭਾਈਚਾਰੇ ਚੋਂ ਕਿਹੜੇ ਕਿਹੜੇ ਨੇ, ਮਾੜਾ ਬੁਲਾਇਓ ਇੱਥੇ।
ਤਸਵੀਰ ਤੁਹਾਨੂੰ
ਤੁਸੀਂ ਤੁਸੀਂ ਮਜ਼ਦੂਰ ਭਾਈਚਾਰੇ ਚੋਂ ਬੈਠੋ, ਇਹਨਾਂ ਨੂੰ ਪੁੱਛੋ ਵੀ ਕੋਈ ਅਸੀਂ ਕਿਸੇ ਚੀਜ਼ ਦੀ ਦਰਿਆਤ ਕਰ ਰਹੇ ਹਾਂ। ਅਸੀਂ ਅਸੀਂ ਜੇ ਅਸੀਂ ਜ- ਮੈਂ ਜੱਟ ਨਹੀਂ ਸ਼ਬਦ ਵਰਤਦਾ ਯਾਰ, ਮੈਂ ਕਿਸਾਨ ਦਾ ਪੁੱਤ ਹਾਂ, ਠੀਕ ਆ ਨਾ ਗੱਲ?
ਬਿਲਕੁਲ।
ਮੈਂ ਜ- ਮੈਂ ਜਾਤਾਂ ਪਾਤਾਂ ਨੂੰ ਮੰਨਣ ਵਾਲਾ ਬੰਦਾ ਨਹੀਂ ਹੈਗਾ। ਇਹ ਸਾਡੇ ਭਾਈਚਾਰੇ ਨੂੰ ਪੁੱਛੋ ਬਾਈ ਜੀ, ਕੋਈ ਇੱਥੇ ਕੋਈ ਜਿਹੜਾ ਜ਼ਿਮੀਂਦਾਰ ਕੋਈ ਤੁਹਾਡੇ ਨਾਲ ਦਰਿਆਤ ਕਰ ਰਿਹਾ, ਦਿਲੋਂ ਦੱਸਿਓ।
ਨਹੀਂ ਨਹੀਂ, ਇਦਾਂ ਦਾ ਕੋਈ ਜਾਤ
ਬਾਈ ਉਹ ਜਿਹੜਾ ਤੋੜਨ ਤੋੜਨ ਦਾ ਤੋੜਨ ਦਾ ਜਿਹੜਾ ਉਹ ਇੱਕ ਜੇ ਇੱਕ ਜੇ ਹਰ ਇੱਕ ਬੰਦੇ ਦੇ ਨਾਲ ਆ ਜਿਹੜਾ Punjab ਦੀ ਗੱਲ ਕਰੂ, ਜਿਹੜਾ Punjab ਦੇ ਨਾਲ ਖੜੂ, ਜਿਹੜਾ ਸੱਚ ਦੇ ਦਾ- ਸੱਚ ਦੇ ਪਹਿਰਾ ਦਊ, ਮੈਂ ਹਰ ਇੱਕ ਉਸ ਬੰਦੇ ਨਾਲ ਆ। ਨਾ ਮੈਂ ਕੋਈ ਕਿਸੇ ਧਰਮ 'ਚ ਕੱਟੜਪੰਥੀ ਆ, ਕਿਉਂਕਿ ਮੈਨੂੰ ਮੇਰੇ ਗੁਰੂ ਨੇ ਇਹ ਚੀਜ਼ ਸਿਖਾਈ ਆ ਵੀ ਸਾਰੀ ਅਸੀਂ ਸਾਰੇ ਇੱਕ ਆ। ਸਾਡੇ ਜਿਹੜੇ ਅਸੀਂ ਸਾਡਾ ਮਨੁੱਖ ਆ, ਅਸੀਂ ਅਸੀਂ ਇਹ ਸਾਰੇ ਇੱਕ ਆ। ਅਸੀਂ ਅਸੀਂ ਕੋਈ ਜਾਤਾਂ ਪਾਤਾਂ ਨੂੰ ਨਹੀਂ ਮੰਨਣ ਵਾਲਾ, ਕੋਈ ਕਿਸੇ ਧਰਮ ਦੇ ਵਿੱਚ ਕੱਟੜਪੰਥੀ 'ਚ ਨਹੀਂ ਹੈਗਾ, ਹਨਾ। ਮੈਂ ਸਾਰਿਆਂ ਨੂੰ ਬਰਾਬਰ ਸਮਝਣ ਵਾਲਾ ਬੰਦਾ, ਜਾਤਾਂ ਪਾਤਾਂ ਨੂੰ ਮੰਨਣ ਵਾਲਾ ਬੰਦਾ ਵੀ ਨਹੀਂ ਹੈਗਾ ਮੈਂ। ਉਹ ਚੀਜ਼ ਦੇ ਲਈ ਮੈਨੂੰ ਇਹ ਚੀਜ਼ ਮੇਰੀ ਇਹ ਸੋਚ ਆ ਕਿ ਜਿਹੜਾ ਵੀ ਕੋਈ ਸੱਚ ਦੇ ਵਿੱਚ ਪਹਿਰਾ ਦਊਗਾ, ਮੈਂ ਉਸ ਹਰ ਇੱਕ ਬੰਦੇ ਨਾਲ ਆ। ਪਖੰਡ ਦੇ ਮੈਂ ਬਹੁਤ ਵਿਰੋਧ ਦੇ ਵਿੱਚ ਆ। ਪਖੰਡ ਦੇ ਵਿੱਚ ਵਿਰੋਧ ਦੇ ਵਿੱਚ ਕਿਵੇਂ ਆ, ਹੁਣ ਤੈਨੂੰ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ।
ਹੂੰ
ਮੈਂ ਪੂਰੀ ਦੁਨੀਆ ਘੁੰਮਿਆ ਆ, Punjab ਦੇ ਵਿੱਚ ਐਡਾ ਵੱਡਾ ਪਖੰਡ ਚੱਲ ਰਿਹਾ। ਜੇਕਰ Punjab ਦੇ ਵਿੱਚੋਂ ਜੇ ਪਖੰਡ ਜਿੰਨਾ ਟਾਈਮ ਸਿਰ ਘੁਮਾਉਣ ਵਾਲੇ ਬਾਬਿਆਂ ਦੇ ਡਾਂਗ ਨਹੀਂ ਫਿਰਦੀ, ਓਨਾ ਟਾਈਮ Punjab ਦਾ ਭਲਾ ਨਹੀਂ ਹੋ ਸਕਦਾ।
ਹੂੰ ਤੁਹਾਡੇ ਮਾਲਵੇ ਦੀਆਂ ਬਹੁਤ ਤਸਵੀਰਾਂ ਆਉਂਦੀਆਂ।
ਇਹ ਸਾਰੇ ਸਿਰ ਘੁਮਾਉਣ ਵਾਲੇ ਸਰਕਾਰਾਂ ਜੇ ਇਹ ਚੀਜ਼ ਚਾਹਣ ਨਾ ਪਖੰਡ ਦੂਰ ਕਰਨ ਲੀਡਰ, ਇਹ ਲੀਡਰ ਕੋਈ ਵੀ ਕਿਸੇ ਦੀ ਜ਼ਰੂਰਤ ਨਹੀਂ, ਲੱਤਾਂ ਭਾਰਨ ਚੱਲਦੀਆਂ, ਪਖੰਡ ਆ ਇਹ। ਇਹ ਪਖੰਡ ਨੂੰ ਜੇ ਕੱਢਣ, ਮੈਂ ਪਖੰਡ ਦੇ ਬਹੁਤ ਵਿਰੁੱਧ ਆ। ਜਿੰਨੇ ਸਿਰ ਘੁਮਾਉਣ ਵਾਲੇ ਬਾਬੇ ਇਹ ਤੇ ਜਾਲੀ ਪਾਸਟਰ। ਕ੍ਰਿਸਚੀਅਨ ਧਰਮ ਦਾ ਮੈਂ ਬਹੁਤ ਸਤਿਕਾਰ ਕਰਦਾ, ਜਿੰਨਾ ਕ੍ਰਿਸਚੀਅਨ ਧਰਮ ਬਾਰੇ ਹੁਣ ਮੈਂ ਸਿੱਖ ਰਿਹਾ, ਸਿੱਖਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਇਹਨਾਂ ਪਾਸਟਰਾਂ ਨੂੰ ਨਹੀਂ ਪਤਾ ਹੋਣਾ। ਮੈਂ ਯੂਰਪ ਦੇ ਦੇਸ਼ਾਂ ਦੇ ਵਿੱਚ ਗਿਆ, ਜ- ਰੋਮ ਦੇ ਵਿੱਚ ਵੱਡੀ ਚਰਚ ਆ, ਉੱਥੇ ਗਿਆ ਮੈਂ, ਜਰਮਨ ਦੇ ਵਿੱਚ ਗਿਆ ਤੇ ਫਰਾਂਸ ਦੀਆਂ ਸਾਰੀਆਂ ਚਰਚਾਂ ਦੇ ਵਿੱਚ ਮੈਂ ਗਿਆ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਕਿ ਮੈਂ ਸਾਰੀਆਂ ਚਰਚਾਂ ਦੇ ਵਿੱਚ ਜਾ ਕੇ ਆਇਆ। ਵੀਡੀਓ ਮੇਰੇ ਕੋਲੇ, ਮੈਮਰੀ ਮੇਰੇ ਕੋਲੇ ਬਹੁਤ ਜ਼ਿਆਦਾ ਹੈ, ਹਜੇ ਮੈਂ ਅਪਲੋਡ ਨਹੀਂ ਕਰੀ ਤੇ ਮੈਨੂੰ ਐ ਨਹੀਂ ਪਤਾ ਲੱਗਣਾ ਵੀ ਮੈਂ ਸਾਰੀਆਂ ਚਰਚਾਂ ਦੇ ਵਿੱਚ ਗਿਆ, ਜਾ ਕੇ ਉੱਥੇ ਮੈਂ ਕੀ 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 ਕਿਹਾ, ਜਿਹੜੇ ਮੈਂ ਸਾਰੀਆਂ ਸਾਰੀਆਂ ਚਰਚਾਂ ਦੇ ਵਿੱਚ ਮੈਂ ਜਾ ਕੇ ਆਇਆ। ਆਹ ਸਾਰੀਆਂ ਚਰਚਾਂ ਨੇ, ਇਹਨਾਂ ਦੇ ਮੈਂ ਅੰਦਰ ਗਿਆ ਹਨਾ, ਇਹ ਚਰਚਾਂ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ, ਖੜ ਜਾ। ਅੰਦਰ ਇਹਨਾਂ ਸਾਰੀਆਂ ਚਰਚਾਂ ਦੇ ਵਿੱਚ ਜਦੋਂ ਮੈਂ ਗਿਆ, ਜਾ ਕੇ ਮੈਂ ਜਿਹੜੀ ਅੰਦਰ ਚਰਚ ਦੇ ਵਿੱਚ ਗੱਲਬਾਤ ਕੀ ਕੀਤੀ ਇਹਨਾਂ ਨੂੰ, ਜਿਵੇਂ ਆਪਣੇ ਗੁਰਦੁਆਰਾ ਸਾਹਿਬ ਦਾ ਮੇਨ ਗ੍ਰੰਥੀ ਆ, ਮੈਂ ਉਹ ਮੇਨ ਚਰਚ ਦਾ ਜਿਹੜਾ ਮੇਨ ਹੁੰਦਾ, ਜਿਹੜਾ ਉੱਥੇ ਬੈਠਾ ਉਹਨੂੰ ਚਲਾ ਰਿਹਾ, ਸੇਵਾ ਕਰ ਰਿਹਾ ਉੱਥੇ, ਆਪਣਾ ਸੇਵਾ ਕਹਿੰਦੇ ਹਨਾ, ਉਹਨਾਂ ਨੂੰ ਮੈਂ ਮਿਲਿਆ, ਉਹਨਾਂ ਨਾਲ ਜਾ ਕੇ ਮੈਂ ਗੱਲਾਂ ਬਾਤਾਂ ਕਰੀਆਂ। ਉਹਨਾਂ ਨਾਲ ਜਦੋਂ ਮੈਂ ਜਾ ਕੇ ਗੱਲਾਂ ਬਾਤਾਂ ਕਰੀਆਂ।
ਉਹਨਾਂ ਨਾਲ ਮੈਂ ਜਾ ਕੇ ਚੀਜ਼ ਦਿਖਾਈ ਕਿ ਸਾਡੇ Punjab 'ਚ ਆ ਪਖੰਡ ਚੱਲ ਰਿਹਾ, ਉਹ ਹੱਸੇ। ਕੋਈ ਚਰਚ ਦੇ ਵਿੱਚ ਉਹਨਾਂ ਦੇ ਮਾਈਕ ਨਹੀਂ, ਕੋਈ ਇੱਥੇ ਜਿਵੇਂ ਇੱਥੇ ਡੀਜੇ ਲਾ ਕੇ ਆਇਆ ਕਰੀ ਜਾਂਦੇ ਨੇ, ਕੋਈ ਪਖੰਡ ਨਹੀਂ। ਆਰਾਮ ਨਾਲ ਉਹਨਾਂ ਦੇ ਤਾਂ ਜਿਹੜੀ ਚਰਚ ਦੇ ਵਿੱਚ ਇਹ ਚੀਜ਼ ਆ ਕਿ ਬੋਲਣ ਤੋਂ ਹੀ ਮਨਾਹੀ ਆ ਕਿ ਆਰਾਮ ਨਾਲ ਜਾ ਕੇ ਬੈਠੋ, ਤੁਸੀਂ ਬੋਲ ਨਹੀਂ ਸਕਦੇ। ਆਪਣੇ ਗੋਡ ਨੂੰ, ਆਪਣੇ ਪਰਮਾਤਮਾ ਨੂੰ ਐਂ ਧਿਆਓ ਬੈਠ ਕੇ, ਇਕਾਗਰਤਾ ਮਨ ਕਰਕੇ ਧਿਆਓ। ਉਹਨਾਂ ਦੇ ਵਿੱਚ ਇਹ ਚੀਜ਼ ਆ। ਇਸ ਕਰਕੇ ਸਾਡੇ ਇੱਥੇ ਐਡਾ ਪਖੰਡ ਚੱਲੀ ਜਾਂਦਾ ਯਾਰ, ਲੋਕਾਂ ਨੂੰ ਲੈ ਕੇ ਤੁਸੀਂ ਕਿੱਧਰ ਨੂੰ ਜਾ ਰਹੇ ਹੋ? ਉਹਨਾਂ ਨੇ ਕੀ ਕਰਿਆ? ਉਹਨਾਂ ਨੇ ਕੀ ਕਰਿਆ? ਉਹ ਪਾਸਟਰਾਂ ਨੇ ਕਰਿਆ। ਸਾਡਾ ਇੰਨਾ ਭਾਈਚਾਰਾ ਤੋੜਨ ਦੇ ਵਿੱਚ ਨੇਗੇ। ਆ ਇੱਥੇ ਖੜੇ ਨੇਗੇ ਆ ਮਜ਼ਦੂਰ ਭਾਈਚਾਰੇ ਚੋਂ ਕਿਹੜੇ ਕਿਹੜੇ ਨੇ, ਮਾੜਾ ਬੁਲਾਇਓ ਇੱਥੇ ਆਪਣਾ। ਬਾਈ ਉਰੇ ਆਈ, ਵੱਡੇ ਬਾਈ ਉਰੇ ਆਈ ਬਾਈ, ਮਾੜਾ ਜਿਹਾ ਇੱਕ ਮਿੰਟ ਉਰੇ ਆਈ। ਹਾਂ, ਉਰੇ ਆਈ, ਮੈਂ ਤੁਹਾਨੂੰ ਦਿਖਾਉਣਾ। ਇਹ ਤੁਸੀਂ ਆਹ ਰਿਕਾਰਡ ਕਰਿਓ ਬਾਈ, ਉਰੇ ਆਇਓ।
ਹਾਂ।
ਬਾਈ ਤੁਸੀਂ ਵੀ ਆ ਜਾਓ ਉਰੇ, ਤੁਸੀਂ ਵੀ ਦੋਨੇ ਆਇਓ ਬਾਈ, ਦੋਨੇ ਆਇਓ।
ਇਹ ਤਸਵੀਰ ਤੁਹਾਨੂੰ
ਤੁਸੀਂ ਤੁਸੀਂ ਮਜ਼ਦੂਰ ਭਾਈਚਾਰੇ ਚੋਂ ਬੈਠੋ, ਇਹਨਾਂ ਨੂੰ ਪੁੱਛੋ ਵੀ ਕੋਈ ਅਸੀਂ ਕਿਸੇ ਚੀਜ਼ ਦੀ ਦਰਿਆਤ ਕਰ ਰਹੇ ਹਾਂ। ਅਸੀਂ ਅਸੀਂ ਜੇ ਅਸੀਂ ਜ- ਮੈਂ ਜੱਟ ਨਹੀਂ ਸ਼ਬਦ ਵਰਤਦਾ ਯਾਰ, ਮੈਂ ਕਿਸਾਨ ਦਾ ਪੁੱਤ ਹਾਂ, ਠੀਕ ਆ ਨਾ ਗੱਲ?
ਬਿਲਕੁਲ।
ਮੈਂ ਜ- ਮੈਂ ਜਾਤਾਂ ਪਾਤਾਂ ਨੂੰ ਮੰਨਣ ਵਾਲਾ ਬੰਦਾ ਨਹੀਂ ਹੈਗਾ। ਇਹ ਸਾਡੇ ਭਾਈਚਾਰੇ ਨੂੰ ਪੁੱਛੋ ਬਾਈ ਜੀ, ਕੋਈ ਇੱਥੇ ਕੋਈ ਜਿਹੜਾ ਜ਼ਿਮੀਂਦਾਰ ਕੋਈ ਤੁਹਾਡੇ ਨਾਲ ਦਰਿਆਤ ਕਰ ਰਿਹਾ, ਦਿਲੋਂ ਦੱਸਿਓ।
ਨਹੀਂ ਨਹੀਂ, ਇਦਾਂ ਦਾ ਕੋਈ ਜਾਤ
ਬਾਈ ਉਹ ਜਿਹੜਾ ਤੋੜਨ ਤੋੜਨ ਦਾ ਤੋੜਨ ਦਾ ਜਿਹੜਾ ਉਹ ਇੱਕ ਜੇ ਇੱਕ ਜੇ ਇੱਕ ਵੀਡੀਓ ਪਾ ਕੇ ਤੁਸੀਂ ਇਹ ਜ਼ਹਿਰ ਕਿਉਂ ਘੋਲ ਰਹੇ ਹੋ?
ਹਾਂ।
ਇੱਕ ਵੀਡੀਓ ਪਾ ਕੇ ਉੱਥੇ ਜ਼ਹਿਰ ਜਿਹੜੀ ਘੁਲ ਰਹੀ ਆ, ਉਹ ਮੈਂ ਉਹਨਾਂ ਨੇ ਘੇਰੀ ਆ ਪ- ਪਾਸਟਰਾਂ ਨੇ, ਪਾਸਟਰਾਂ ਨੇ ਉਹ ਜ਼ਹਿਰ ਘੋਲੀ ਆ ਪਿੱਛੇ ਲਾ ਕੇ, ਉਹਨਾਂ ਨੇ ਸਾਡੇ ਖਿਲਾਫ ਬੁਲਾਇਆ।
ਹਾਂ। ਹਾਂ।
ਉਹ ਚੀਜ਼ ਦਾ ਮੈਨੂੰ ਬਹੁਤ ਗੁੱਸਾ। ਹੁਣ ਅਸੀਂ ਕੀ ਆ, ਮੈਂ ਕੀ ਚਾਹਣਾ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਚਾਹਣਾ? ਮੇਰਾ ਜਿਵੇਂ ਮੈਂ ਦੱਸਿਆ ਵੀ ਉਹ ਸਰਪੰਚ ਸਾਡਾ ਮ- ਮੇਰੇ ਮਜ਼ਦੂਰ ਭਾਈਚਾਰੇ ਚੋਂ ਆ, ਮਜ਼੍ਹਬੀ ਸਿੱਖਾਂ ਦਾ ਮੁੰਡਾ, ਠੀਕ ਹੈ, ਪੁੱਛ ਲਾ ਉਹਨੂੰ ਚਾਹੇ। ਸਾਡਾ ਕਿੰਨਾ ਆਪਸ ਦੇ ਵਿੱਚ ਪ੍ਰੇਮ ਪਿਆਰ ਆ, ਅਸੀਂ ਇਕੱਠੇ ਰਹਿਣੇ ਆ। ਮੈਂ ਪਿੰਡ ਦੇ ਵਿੱਚ ਵੀ ਮੇਰੀ ਇਹੀ ਕੰਮ ਆ ਵੀ ਜਾਤਾਂ ਪਾਤਾਂ ਨੂੰ ਇੱਕ ਇਹਦੇ ਵਿੱਚ ਸਿੱਖੀ ਦੇ ਨਾਲ ਜੋੜਨ ਦੀ ਜ਼ਰੂਰਤ ਆ, ਗੁਰੂ ਦੇ ਕਨਸੈਪਟ ਨਾਲ ਜੋੜਨ ਦੀ ਜ਼ਰੂਰਤ ਹੈ।
ਹਾਂ।
ਮੈਂ ਜਰਮਨ ਦੇ ਵਿੱਚ ਗਿਆ, ਉੱਥੇ ਗੋਰਿਆਂ ਨੇ ਕੀ ਕਰਿਆ ਹੋਇਆ, ਗੋਰਿਆਂ ਨੇ ਇੱਕ ਗੁਰਦੁਆਰਾ ਸਾਹਿਬ ਬਣਾਇਆ। ਗੋਰਿਆਂ ਨੂੰ ਮੈਂ ਪੁੱਛਿਆ ਵੀ ਤੁਸੀਂ ਗੁਰੂ ਦੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਕੀ ਮੰਨਦੇ ਹੋ? ਉਹਨਾਂ ਨੇ ਜਿਹੜੀ ਗੱਲ ਦੱਸੀ, ਉਹ ਕਹਿੰਦੇ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਇਹ ਸੂਰਜ ਆ, ਇਹ ਰੋਸ਼ਨੀ ਆ, ਵੀ ਇੱਕ ਦੀ ਗੱਲ ਕਰਦਾ ਹੈ, ਇੱਕ ਇੱਕ ਗੋਡ, ਗੋਡ is one.
ਹਾਂ।
ਇੱਕ ਓੰਕਾਰ ਦਾ ਅਰਥ ਕੀ ਆ? ਗੋਡ is one, ਅੰਗਰੇਜ਼ ਕਹਿੰਦੇ ਨੇ ਇੱਕ ਪਰਮਾਤਮਾ ਇੱਕ ਆ। ਅਸੀਂ ਅਸੀਂ ਜਾਤਾਂ ਪਾਤਾਂ, ਅਸੀਂ ਏਕਤਾ। ਗੁਰੂ ਇੱਕ ਓੰਕਾਰ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਬਾਣੀ ਇੱਕ ਤੋਂ ਸ਼ੁਰੂ ਹੁੰਦੀ ਹੈ, ਇੱਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ।
ਬਿਲਕੁਲ।
ਉਹ ਕਹਿੰਦੇ ਵੀ ਜੋ ਇਹ ਵਿਗਿਆਨ ਤੇ ਇੱਕ ਚਾਨਣ ਮਨਾਰਾ ਮਨੁੱਖਤਾ ਨੂੰ ਜਿਉਣਾ ਸਿਖਾਉਂਦਾ, ਇਹਦੇ ਨਾਲ ਸਾਨੂੰ ਜੋੜਨ ਦੀ ਜ਼ਰੂਰਤ ਆ। ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਰਨਾ ਚਾਹਣਾ ਕਿ ਤੁਸੀਂ ਇਸ ਕੰਮ ਦੇ ਵਿੱਚ ਅੱਗੇ ਆ ਕੇ ਇਹ ਜਾਤਾਂ ਪਾਤਾਂ ਦੇ ਵਿੱਚ ਜਿਹੜਾ ਵਖਰੇਵਾਂ ਦੂਰ ਕਿਵੇਂ ਹੋਊ, ਸਭ ਤੋਂ ਪਹਿਲਾਂ ਤਾਂ ਪਖੰਡ ਨੂੰ ਦੂਰ ਕਰਨਾ ਪੈਣਾ।
ਦੂਰ ਕਰਨਾ।
ਤੁਸੀਂ ਆ ਕੇ ਸ਼੍ਰੋਮਣੀ ਕਮੇਟੀ ਨੂੰ ਵੀ ਮੈਂ ਆਉਣ ਵਾਲਾ ਸਮੇਂ ਦੇ ਵਿੱਚ ਇਹ ਗੱਲ ਕਹਿਣੀ ਆ ਕਿ ਤੁਹਾਡਾ ਇਸ ਸਮੇਂ ਸਭ ਤੋਂ ਵੱਧ ਜਿਹੜਾ ਕੰਮ ਹੋਣਾ ਚਾਹੀਦਾ, ਮਜ਼ਦੂਰ ਭਾਈਚਾਰੇ ਤੇ ਕੰਮ ਹੋਣਾ ਚਾਹੀਦਾ। ਜੇਕਰ ਤੁਸੀਂ Punjab ਨੂੰ ਬਚਾਉਣਾ ਚਾਹੁੰਦੇ ਹੋ, ਮਜ਼ਦੂਰਾਂ ਦੇ ਬੱਚੇ ਪੜ੍ਹਾਓ, ਮਜ਼ਦੂਰਾਂ ਦੇ ਬੱਚੇ ਪੜ੍ਹਨ, ਪੜ੍ਹ ਕੇ ਅੱਗੇ ਜਾਣ, ਉਹਨਾਂ ਨੂੰ ਗੁਰੂ ਘਰ ਦੇ ਸਿੱਖੀ ਦੇ ਨਾਲ ਜੋੜੋ।
ਹਾਂ।
ਸਾਡੇ ਤਾਂ ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤ ਮਾੜੇ ਆ।
ਉਸ ਚੀਜ਼ ਨੂੰ ਉੱਪਰ ਚੱਕਣ ਦੀ ਜ਼ਰੂਰਤ ਆ। ਸ਼੍ਰੋਮਣੀ ਕਮੇਟੀ ਸਿਰਫ ਇੱਕ ਕੰਮ ਕਰੇ।
ਹਾਂ।
ਪਿੰਡਾਂ ਦੇ ਵਿੱਚ ਮੈਨੂੰ ਇੱਕ ਸ਼੍ਰੋਮਣੀ ਕਮੇਟੀ ਦਾ ਜਿਹੜਾ ਕਿ ਮਿਲ ਗਿਆ ਮੈਂਬਰ, ਸ਼੍ਰੋਮਣੀ ਕਮੇਟੀ ਦਾ ਮੈਨੂੰ ਮੈਂਬਰ ਮਿਲਿਆ ਹੋਇਆ, ਉਹਨੂੰ ਮੈਂ ਉਹਨੂੰ ਗੱਲ ਤਾਂ ਨਾ ਕੀਤੀ ਮੈਂਬਰ ਨਾਲ।
ਹਾਂ ਹੂੰ।
ਮੈਂ ਕਿਹਾ ਜੀ ਤੁਸੀਂ ਸ਼੍ਰੋਮਣੀ ਕਮੇਟੀ ਦੇ? ਕਹਿੰਦਾ ਮੈਂ ਮੈਂਬਰ ਆ। ਮੈਂ ਕਿਹਾ ਅੱਛਾ ਜੀ। ਮੈਂ ਕਿਹਾ ਤੁਸੀਂ ਕੀ ਕੰਮ ਕਰ ਰਹੇ ਹੋ? ਮੈਂ ਕਿਹਾ ਤੁਸੀਂ ਕੀ ਜ਼ਿੰਮੇਵਾਰੀ ਨਿਭਾ ਰਹੇ ਹੋ? ਮੈਂ ਕਿਹਾ ਤੁਸੀਂ ਘੱਟੋ ਘੱਟ ਹਰ ਇੱਕ ਪਿੰਡ ਦੇ ਵਿੱਚ ਵਾਰੀ ਟਰਨ ਵਾਈਜ਼ ਜਿਹੜਾ ਸਾਡਾ ਮਜ਼ਦੂਰ ਭਾਈਚਾਰਾ ਉਹਦੀ ਰਿਪੋਰਟ ਤਿਆਰ ਕਰੋ ਵੀ ਇੰਨੇ ਅਨਪੜ੍ਹ ਨੇਗੇ ਜੀ, ਇਹਨਾਂ ਦੇ ਇਹਨਾਂ ਨੂੰ ਜ਼ਰੂਰਤ ਹੈ, ਇਹਨਾਂ ਨੂੰ ਘਰਾਂ ਦੀ ਜ਼ਰੂਰਤ ਹੈ, ਇਹਨਾਂ ਨੂੰ ਇਹ ਰਿਪੋਰਟ ਤਿਆਰ ਕਰਕੇ ਤੁਸੀਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੁੱਖ ਦਫ਼ਤਰ ਅੰਮ੍ਰਿਤਸਰ ਪ੍ਰਧਾਨ ਕੋਲੇ ਜਾ ਕੇ ਇੱਕ ਡਾਟੇ ਤਿਆਰ ਕਰੋ ਵੀ ਕਿਵੇਂ ਜਿਹੜੇ ਸਾਡਾ ਭਾਈਚਾਰਾ ਨੂੰ ਪਖੰਡ ਦੇ ਵਿੱਚ ਉਲਝਾਇਆ ਜਾ ਰਿਹਾ, ਕਿਵੇਂ ਉਧਰ ਨੂੰ ਲੈ ਕੇ ਜਾ ਰਿਹਾ, ਉਹ ਸਾਰਾ ਡਾਟਾ ਤਿਆਰ ਕਰੇ ਇੱਕ ਜਿਹੜਾ ਮੈਂ ਜਾ ਕੇ ਆਪਣੇ ਪੂਰੇ ਹਲਕੇ ਦੇ ਵਿੱਚ।
ਹੂੰ। ਹੂੰ। ਹਾਂ। ਹੂੰ।
ਇਹ ਸਾਨੂੰ ਕੰਮ ਕਰਨ ਦੀ ਜ਼ਰੂਰਤ ਆ।
ਬਿਲਕੁਲ ਬਿਲਕੁਲ।
ਸੋ ਸਾਡਾ ਪਤਾ ਕੀ ਗੱਲ ਹੈ, ਸਾਡਾ ਹਰ ਇੱਕ ਬੰਦੇ ਜਿਹਦੇ ਕੋਲੇ ਜ਼ਿੰਮੇਵਾਰੀ ਆ, ਹਰ ਇੱਕ ਬੰਦਾ ਉਸ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ।
ਹਾਂ। ਹੂੰ।
ਹਰ ਇੱਕ ਬੰਦਾ ਉਸ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ, ਉਹ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ, ਉਹ ਸਹੀ ਕੰਮ ਨਹੀਂ ਕਰ ਰਿਹਾ।
ਹੂੰ। ਹੂੰ ਹੂੰ।
ਇਸ ਕਰਕੇ ਸਾਨੂੰ ਇਸ ਤੇ ਕੰਮ ਕਰਨ ਦੀ ਜ਼ਰੂਰਤ ਆ।
ਠੀਕ ਹੈ, ਠੀਕ।